ਗੁਰੂ ਅੰਗਦ ਦੇਵ ਮਹਾਰਾਜ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਤੇ ਉੱਪਰ ਜਦੋਂ ਬਖਸ਼ਿਸ਼ਾਂ ਮਿਹਰਾਂ ਵਰਤਾਉਂਦੇ ਰਹੇ ਨਾ, ਜਦੋਂ ਆਪਾਂ ਮਹਾਰਾਜ ਜੀ ਦਾ ਜੀਵਨ ਪੜ੍ਹਦੇ ਹਾਂ, ਖਡੂਰ ਸਾਹਿਬ ਦੀ ਧਰਤੀ ਤੇ ਰਹਿੰਦਿਆਂ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਜਿਹੜੀ ਭਾਸ਼ਾ ਤੋਂ ਅੱਜ ਅਸੀਂ ਬੜੀ ਦੂਰ ਜਾ ਰਹੇ ਹਾਂ, ਪੰਜਾਬੀ, ਇਹ ਪੈਂਤੀ ਅੱਖਰੀ ਮਹਾਰਾਜ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਆਪ ਉੱਥੇ ਬੱਚਿਆਂ ਨੂੰ ਪੜ੍ਹਾਇਆ ਕਰਦੇ ਸੀ ਬੈਠ ਕਰਕੇ। ਅੱਜ ਸਾਨੂੰ ਚਾਹੀਦਾ ਕਿ ਅਸੀਂ ਘਰਾਂ ਦੇ ਵਿੱਚ ਵੀ ਪੈਂਤੀ ਅੱਖਰੀ ਹੈ ਜਿਹੜੀ ਇਹ ਗੁਰਮੁਖੀ ਦੀ ਜਿਹੜੇ ਅੱਖਰ ਨੇ ਇਹਨਾਂ ਨੂੰ ਲਿਖ ਕੇ ਰੱਖਿਆ ਜਾਵੇ, ਤਾਂ ਜੋ ਸਾਡੇ ਬੱਚੇ ਸਵੇਰੇ ਜਾਂ ਸ਼ਾਮ ਦੋਵੇਂ ਟਾਈਮ ਉਹਨਾਂ ਨੂੰ ਕਿਹਾ ਜਾਵੇ ਕਿ ਭਾਈ ਇਹਨਾਂ ਨੂੰ ਇੱਕ ਵਾਰੀ ਪੜ੍ਹ ਲਿਆ ਕਰੋ, ਕਿਉਂਕਿ ਜਿਹੜੀਆਂ ਭਾਸ਼ਾਵਾਂ ਅੱਜ ਅਲੋਪ ਹੋ ਰਹੀਆਂ ਉਹਨਾਂ ਦੇ ਵਿੱਚ ਇਹ ਪੰਜਾਬੀ ਵੀ ਇੱਕ ਨੰਬਰ ਤੇ ਲੱਗੀ ਹੈ। ਇਹ ਵੀ ਹੌਲੀ-ਹੌਲੀ ਸਮੇਂ ਦੇ ਨਾਲ ਬਹੁਤ ਲੋਕ ਇਸ ਨੂੰ ਬੋਲਣ ਦੇ ਵਿੱਚ ਘਟਾਈ ਜਾ ਰਹੇ ਆ। ਤੇ ਮਹਾਰਾਜ ਨੇ ਕਿਰਪਾ ਕੀਤੀ ਸੀ ਇਹ ਸਾਡੇ ਉੱਪਰ, ਸਾਨੂੰ ਬਖਸ਼ਿਸ਼ ਕਰਕੇ ਇਹ ਭਾਸ਼ਾ ਦਿੱਤੀ ਸੀ। ਖੈਰ, ਗੁਰੂ ਅੰਗਦ ਦੇਵ ਮਹਾਰਾਜ ਜਦੋਂ ਖਡੂਰ ਸਾਹਿਬ ਦੀ ਧਰਤੀ ਤੇ ਬਖਸ਼ਿਸ਼ਾਂ ਵਰਤਾਉਂਦੇ ਨੇ ਨਾ, ਸਿਆਣੇ ਕਹਿੰਦੇ ਆ, ਵਿਦਵਾਨਾਂ ਦੇ ਕਥਨ ਨੇ, ਸੀਨਾ ਬਸੀਨਾ ਵੀ ਸਾਨੂੰ ਗੱਲਾਂ ਮਿਲ ਜਾਂਦੀਆਂ। ਮਹਾਰਾਜ ਅੰਮ੍ਰਿਤ ਵੇਲੇ ਕਹਿੰਦੇ ਜਦੋਂ ਬੈਠ ਜਾਂਦੇ ਸੀ ਨਾ, ਆਪਣਾ ਨੇਮ ਜਦੋਂ ਨਿਭਾਉਣਾ, ਅੰਮ੍ਰਿਤ ਵੇਲੇ ਉੱਠਣਾ ਤੇ ਜਦੋਂ ਆਪਣਾ ਨੇਮ ਨਿਭਾਉਣਾ, ਤੇ ਉੱਥੋਂ ਦੀਆਂ ਸੰਗਤਾਂ ਬਾਹਰ ਕਤਾਰਾਂ ਦੇ ਵਿੱਚ ਖਲੋਤੀਆਂ ਹੁੰਦੀਆਂ ਸੀ ਕਿ ਮਹਾਰਾਜ ਨੇ ਜਦੋਂ ਨਿਕਲ ਕੇ ਆਉਣਾ ਕਿ ਉਹਨਾਂ ਦੀ ਜਿਹੜੀ ਕਿਰਪਾ ਦ੍ਰਿਸ਼ਟੀ ਆ ਉਹ ਜਿਸ ਦੇ ਉੱਪਰ ਵੀ ਪੈ ਜਾਂਦੀ ਸੀ ਨਾ, ਉਹਦੇ ਸਾਰੇ ਦੇ ਸਾਰੇ ਦੁੱਖ ਰੋਗ ਕੱਟੇ ਜਾਂਦੇ। ਉਹਨਾਂ ਦੀਆਂ ਭਾਵਨਾਵਾਂ ਸੀ ਜਿਹੜੀਆਂ ਸਾਰੀਆਂ ਹੀ ਮਹਾਰਾਜ ਸੰਪੂਰਨ ਕਰ ਦਿੰਦੇ ਸੀ, ਜਿਹਨੂੰ ਕਿਰਪਾ ਦ੍ਰਿਸ਼ਟੀ ਕਹਿੰਦੇ ਆ। ਭੱਟ ਸਾਹਿਬਾਨ ਨੇ ਜਦੋਂ ਬਚਨ ਵਰਤਿਆ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਦੇ ਪਰਥਾਏ ਉਹਨਾਂ ਨੇ ਕਹੇ ਆ, ਆਪਾਂ ਰੋਜ਼ ਸਰਵਣ ਕਰਦੇ ਆ। ਮਹਾਰਾਜ ਕਹਿੰਦੇ, ਅਮਿਓ ਦ੍ਰਿਸ਼ਟ ਸ਼ੁਭ ਕਰੈ ਹਰੇ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵ ਨਿਧ ਦਰਿਆਉ ਜਨਮ ਹਮ ਕਾਲਖ ਧੋਵੈ। ਫਿਰ ਅੱਗੇ ਬਚਨ ਆਉਂਦੇ ਨੇ ਕਿ ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਕਿ ਜਨਮ ਤੇ ਮਰਨ ਦਾ ਦੁੱਖ ਵੀ ਮਹਾਰਾਜ ਕੱਟ ਦਿੰਦੇ ਨੇ, ਤੇ ਜਿਹਦੇ ਉੱਪਰ ਵੀ ਨਿਗਾਹ ਪੈ ਜਾਣੀ। ਫਿਰ ਆਪਾਂ ਹੋਰ ਬਚਨ ਪੜ੍ਹਦੇ ਹਾਂ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਜਨਮਾਂ ਜਨਮਾਂਤਰਾਂ ਦੀ ਮੈਲ, ਇਹ ਇੱਕ ਜਨਮ ਦੀ ਗੱਲ ਨਹੀਂ, ਬੜੇ ਲੰਬੇ ਜਨਮਾਂ ਦੀ ਗੱਲ ਹੈ, ਪਿੱਛੋਂ ਦੀ ਗੱਲ ਹੈ। ਜਿਉਂ ਅਸੀਂ ਬੜੀ ਵਾਰ ਜੰਮੇ, ਬੜੀ ਵਾਰ ਪੈਦਾ ਹੋਏ, ਇਸ ਤਰ੍ਹਾਂ ਇਹ ਸਰਕਲ ਜਿਹੜਾ ਹੈ ਚੱਲਦਾ ਆ ਰਿਹਾ ਅੱਗੇ ਤੋਂ ਅੱਗੇ। ਖੈਰ, ਸਤਿਗੁਰੂ ਉੱਥੇ ਬਖਸ਼ਿਸ਼ਾਂ ਵਰਤਾ ਰਹੇ ਨੇ ਤੇ ਉੱਥੇ ਨਾ ਇੱਕ ਬ੍ਰਾਹਮਣ ਸੀ ਜਿਹਦਾ ਨਾਮ ਇਤਿਹਾਸ ਦੇ ਵਿੱਚ ਭਾਈ ਜੋਧ ਕਰਕੇ ਆਉਂਦਾ।
ਕਿਉਂਕਿ ਭਾਈ ਜੋਧ ਤ੍ਰੈ ਹੋਏ ਨੇ, ਇੱਕ ਇਹ ਹੈ ਭਾਈ ਜੋਧ ਔਰ ਇੱਕ ਭਾਈ ਜੋਧ ਜਿਹਦੇ ਕੋਲੋਂ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਜਦੋਂ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਸੀ ਤੇ ਉਹਨਾਂ ਨੇ ਗੁਰਬਾਣੀ ਸਰਵਣ ਕੀਤੀ ਸੀ, ਜਿਹੜੀ ਪੌੜੀ ਆਸਾ ਕੀ ਵਾਰ ਦੇ ਵਿੱਚ ਆਉਂਦੀ ਹੈ ਕਿ ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਉਹ ਬਚਨ ਇਹਨਾਂ ਸਰਵਣ ਕੀਤੇ। ਇਹ ਭਾਈ ਜੋਧ ਮਹਾਰਾਜ ਦੇ ਕੋਲ ਆਇਆ, ਇਹ ਬੜਿਆ ਬੜੀ ਇਹਨੂੰ ਵਿਦਿਆ ਹਾਸਲ ਇਹਨੇ ਕੀਤੀ ਤੇ ਪਰ ਕਦੇ ਨਾ ਇੱਕ ਵਾਰੀ ਮਨ ਦੇ ਵਿੱਚ ਐਸਾ ਵਿਚਾਰ ਆਇਆ ਕਿ ਤੇਰੇ ਮਨ ਦੇ ਵਿੱਚ ਹੰਕਾਰ ਜ਼ਿਆਦਾ ਆ ਗਿਆ, ਹੰਕਾਰ ਜ਼ਿਆਦਾ ਆ ਰਿਹਾ ਹੈ ਤੇ ਤੂੰ ਇੰਨੀ ਵਿਦਿਆ ਪੜ੍ਹੀ ਵੀ ਜਾ ਰਿਹਾ ਪਰ ਹਾਸਲ ਅਜੇ ਤੂੰ ਕੁਝ ਵੀ ਨਹੀਂ ਕੀਤਾ, ਤੇ ਕੀ ਕਰਾਂ ਮੈਂ। ਕਿਸੇ ਨੂੰ ਪੁੱਛਿਆ ਤੇ ਉਹਨਾਂ ਕਿਹਾ ਕਿ ਭਾਈ ਜੇ ਜੀਵਨ ਦੇ ਉੱਪਰ ਜਿੱਤ ਪ੍ਰਾਪਤ ਕਰਨੀ ਆ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਆ ਤੇ ਉੱਥੇ ਚਲਿਆ ਜਾ, ਉਹਨਾਂ ਦੇ ਕੋਲ ਚਲ ਜਾ। ਭਾਈ ਜੋਧ ਜੀ ਗੁਰੂ ਅੰਗਦ ਦੇ ਕੋਲ ਮਹਾਰਾਜ ਆਉਂਦੇ ਆ ਤੇ ਆ ਕੇ ਜਦੋਂ ਦਰਸ਼ਨ ਕਰਦੇ, ਨਮਸਕਾਰ ਕਰਦੇ ਆ ਮਹਾਰਾਜ ਨੂੰ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦੇ ਮਹਾਰਾਜ ਜੀ ਕਿਰਪਾ ਕਰੋ, ਮੇਰਾ ਜੀਵਨ ਸਵਰ ਜਾਵੇ, ਮੈਨੂੰ ਸੇਵਾ ਦਿਓ। ਤੇ ਮਹਾਰਾਜ ਮੁਸਕਰਾਉਂਦੇ ਆ। ਮਹਾਰਾਜ ਕਹਿੰਦੇ ਸੇਵਾ ਕਰਨੀ, ਕਿਹੜੀ ਸੇਵਾ ਕਰਨੀ? ਤੇ ਕਹਿੰਦਾ ਮਹਾਰਾਜ ਕਿਰਪਾ ਕਰਕੇ ਕੋਈ ਵੀ ਸੇਵਾ ਦੇ ਦਿਓ, ਲੰਗਰਾਂ ਦੇ ਵਿੱਚ ਸੇਵਾ ਦੇ ਦਿਓ। ਮਹਾਰਾਜ ਕਹਿੰਦੇ ਇਸ ਤਰ੍ਹਾਂ ਹੈ, ਤੁਸੀਂ ਬੀਬੀ ਖੀਵਾ ਬੀਬੀ ਖੀਵੀ ਜੀ ਕੋਲ, ਉਹਨਾਂ ਦੇ ਕੋਲ ਚਲੇ ਜਾਓ, ਉਹ ਲੰਗਰਾਂ ਦੇ ਵਿੱਚ ਹੀ ਨੇ। ਭਾਈ ਜੋਧ ਜੀ ਲੰਗਰਾਂ ਦੇ ਵਿੱਚ ਜਾਂਦੇ, ਜਾ ਕੇ ਕਹਿੰਦੇ ਮਾਂ, ਇੱਥੇ ਮਾਂ ਸ਼ਬਦ ਵਰਤੇ, ਕਹਿੰਦੇ ਮਾਂ ਮੈਨੂੰ ਲੰਗਰਾਂ ਦੀ ਸੇਵਾ ਸੰਭਾਲ ਹੈ ਜਿਹੜੀ ਉਹ ਦੇ ਦਿਓ। ਮਾਤਾ ਖੀਵੀ ਜੀ ਮੁਸਕਰਾਏ ਤੇ ਥੋੜਾ ਕੁ ਮਾਤਾ ਖੀਵੀ ਜੀ ਨੇ ਜਿਹੜੇ ਬਚਨ ਉਸ ਸਮੇਂ ਕਹੇ ਆ ਸਿੱਧੇ ਹੀ, ਮਾਤਾ ਖੀਵੀ ਜੀ ਕਹਿਣ ਲੱਗੇ ਬ੍ਰਾਹਮਣ ਦੇਵਤਾ ਜੀ ਤੁਸੀਂ ਕਿੱਧਰ ਆਏ ਹੋ? ਇਸ ਤਰ੍ਹਾਂ ਹੀ ਸ਼ਬਦ ਜਦੋਂ ਸਿੱਧੇ ਵਰਤੇ ਤੇ ਫੇਰ ਦੁਬਾਰਾ ਕਿਹਾ, ਕਹਿੰਦਾ ਮਾਂ ਤੁਹਾਡੇ ਕੋਲ ਆਇਆ ਹਾਂ, ਮੈਨੂੰ ਲੰਗਰਾਂ ਦੀ ਸੇਵਾ ਮੇਰੀ ਝੋਲੀ ਦੇ ਵਿੱਚ ਪਾ ਦਿਓ। ਮਾਤਾ ਖੀਵੀ ਜੀ ਮੁਸਕਰਾ ਕੇ ਕਹਿੰਦੇ ਠੀਕ ਹੈ ਪੁੱਤਰ, ਤੇਰਾ ਮਨ ਕਰਦਾ ਤੇ ਸੇਵਾ ਦੇ ਵਿੱਚ ਲੱਗ ਜਾ। ਇਹ ਉਸ ਦਿਨ ਤੋਂ ਹੀ ਸੇਵਾ ਸ਼ੁਰੂ ਕਰ ਦਿੱਤੀ, ਲੰਗਰਾਂ ਦੇ ਵਿੱਚ ਕੀ ਲੈ ਕੇ ਆਉਣਾ, ਕੀ ਦੇਣਾ, ਜਿੰਨੀਆਂ ਵੀ ਰਸਤਾਂ ਉਹਨਾਂ ਦਾ ਸਾਂਭ ਸੰਭਾਲ ਕਰਨੀ, ਲੰਗਰ ਬਣਾਉਣਾ ਕਰਨਾ। ਜਦੋਂ ਸਾਰੀ ਸੇਵਾ ਕਰਨ ਲੱਗ ਗਿਆ, ਕੁਝ ਦਿਨ ਬਤੀਤ ਹੋਏ, ਮਾਤਾ ਖੀਵੀ ਜੀ ਨੇ ਵੀ ਵੇਖਿਆ, ਹੋਰ ਸਿੰਘਾਂ ਨੇ ਵੀ ਵੇਖਿਆ ਕਿ ਭਾਈ ਜੋਧ ਪ੍ਰਸ਼ਾਦਾ ਬਣਾਉਂਦਾ ਵੀ ਆ, ਸਾਰੀ ਸੇਵਾ ਕਰਦਾ, ਪਰ ਇਸ ਨੂੰ ਕਦੇ ਪ੍ਰਸ਼ਾਦਾ ਛਕਦੇ ਨਹੀਂ ਵੇਖਿਆ। ਇਹ ਪ੍ਰਸ਼ਾਦਾ ਕਿਹੜੇ ਸਮੇਂ ਛਕਦਾ ਆ? ਉਹ ਕੀ ਕਰਿਆ ਕਰਦਾ ਸੀ ਭਾਈ ਜੋਧ ਨੇ ਪ੍ਰਸ਼ਾਦਾ ਜਿਹੜਾ ਨਾ, ਜਦੋਂ ਸੰਗਤਾਂ ਨੇ ਪ੍ਰਸ਼ਾਦੇ ਛਕ ਕੇ ਜਾਣਾ ਤੇ ਉਹਨਾਂ ਦੀਆਂ ਜਿਹੜੀਆਂ ਜੂਠੀਆਂ ਪੱਤਲਾਂ ਵਾ ਉਹਨਾਂ ਨੂੰ ਇਕੱਤਰ ਕਰੀ ਜਾਣਾ, ਇੱਕ ਜਗ੍ਹਾ ਤੇ ਰੱਖ ਲੈਣਾ ਤੇ ਉਹਨਾਂ ਦੇ ਵਿੱਚੋਂ ਜੋ ਬਚਣਾ ਕਿਣਕਾ ਥੋੜਾ ਬਹੁਤਾ ਜੋ ਪੱਤਲਾਂ ਦੇ ਨਾਲ ਲੱਗਿਆ ਰਹਿ ਜਾਣਾ ਤੇ ਉਹ ਛਕਿਆ ਕਰਨਾ।
ਕਿਸੇ ਨੇ ਵੇਖਿਆ, ਉਹਨਾਂ ਜਾ ਕੇ ਮਾਤਾ ਖੀਵੀ ਜੀ ਨੂੰ ਕਿਹਾ। ਮਾਤਾ ਖੀਵੀ ਜੀ ਨੇ ਆ ਕੇ ਸਮਝਾਇਆ ਕਿ ਪੁੱਤਰ, ਇਸ ਤਰ੍ਹਾਂ ਜੂਠਾ ਨਹੀਂ ਖਾਈਦਾ, ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਿਆ ਕਰੋ। ਪਰ ਕਹਿੰਦਾ, ਮਾਂ, ਇਹ ਮਨ ਜੂਠਾ ਆ, ਇਹ ਮਨ ਬੜਾ ਜੂਠਾ, ਇਹਨੂੰ ਜੂਠੇ ਨੂੰ ਸਮਝਾਉਣ ਦਾ ਕਰਕੇ ਮੈਂ ਇਹਨੂੰ ਜੂਠ ਖਵਾ ਰਿਹਾ ਕਿ ਤੂੰ ਜੂਠ ਖਾ ਤੇ ਜੂਠ ਖਾ ਕੇ ਤੂੰ ਸਹੀ ਹੋਵੇਂਗਾ, ਜਿਹੜਾ ਤੇਰੇ ਅੰਦਰ ਹੰਕਾਰ ਆਇਆ। ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਬਾਬਾ ਬੁੱਢਾ ਸਾਹਿਬ ਜੀ ਨੇ ਵੀ ਸਮਝਾਇਆ। ਅਖੀਰ ਫੇਰ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਮਾਤਾ ਖੀਵੀ ਜੀ ਗਏ ਕਿ ਇਸ ਤਰ੍ਹਾਂ ਜਿਹੜਾ ਉਹ ਸਿੱਖ ਆਪਣੇ ਕੋਲ ਸੇਵਾ ਕਰਦਾ ਏ ਭਾਈ ਜੋਧ, ਉਹ ਪ੍ਰਸ਼ਾਦਾ ਨਹੀਂ ਛਕਦਾ ਤੇ ਇਸ ਤਰ੍ਹਾਂ ਜੂਠ ਖਾਂਦਾ। ਮਹਾਰਾਜ ਜੀ ਨੇ ਆਪਣੇ ਕੋਲ ਬੁਲਾਇਆ, ਸੱਚੇ ਪਾਤਸ਼ਾਹ ਕੋਲ ਬੁਲਾ ਕੇ ਤੇ ਸਮਝਾਇਆ ਉਸ ਨੂੰ। ਕਹਿੰਦੇ ਕਹਿੰਦੇ ਭਾਈ ਜੋਧ, ਇੱਕ ਤੇ ਹੈ ਨਿਮਰਤਾ ਔਰ ਇੱਕ ਹੁੰਦੀ ਹੈ ਹੀਨਤਾ। ਇਸ ਤਰ੍ਹਾਂ ਕਰੋਗੇ ਤੇ ਹੀਨਤਾ ਦੇ ਵਿੱਚ ਚਲੇ ਜਾਓਗੇ, ਇਸ ਤਰ੍ਹਾਂ ਜੂਠ ਨਹੀਂ ਖਾਣੀ ਤੇ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਣਾ। ਨਿਮਰਤਾ ਕਹਿੰਦੇ ਇੱਕ ਵੱਖਰੀ ਚੀਜ਼ ਹੈ, ਨਿਮਰਤਾ ਦੇ ਵਿੱਚ ਰਹਿਣਾ। ਜੇ ਇਸ ਤਰ੍ਹਾਂ ਕਾਰਜ ਕਰੋਗੇ ਤੇ ਮਨ ਦੇ ਵਿੱਚ ਹੀਨਤਾ, ਹੀਨ ਭਾਵਨਾ ਪੈਦਾ ਹੋਵੇਗੀ, ਗਿਰਾਵਟ ਵੱਲ ਜਾਓਗੇ। ਮਹਾਰਾਜ ਨੇ ਕਹਿੰਦੇ ਕਿ ਜਾਓ, ਸਿੱਖਾਂ ਨੂੰ ਹੁਕਮ ਕੀਤਾ ਕਿ ਪ੍ਰਸ਼ਾਦਾ ਪਵਾ ਕੇ ਲੈ ਕੇ ਆਓ। ਸਿੱਖ ਗਏ, ਲੰਗਰ ਦੇ ਵਿੱਚੋਂ ਪ੍ਰਸ਼ਾਦਾ ਪਵਾ ਕੇ ਲੈ ਕੇ ਆਏ। ਉਸ ਸਮੇਂ ਫਿਰ ਕਹਿੰਦੇ ਕਿ ਮਹਾਰਾਜ ਨੇ ਆਪਣੇ ਹੱਥੀਂ ਬੁਰਕੀ ਤੋੜ ਕੇ, ਇੱਕ ਨਿਵਾਲਾ ਤੋੜ ਕੇ ਤੇ ਜਦੋਂ ਭਾਈ ਜੋਧ ਦੇ ਮੁਖ ਦੇ ਵਿੱਚ ਪਾਇਆ, ਮੁਖ ਦੇ ਵਿੱਚ ਪਾਉਂਦੇ ਫਿਰ ਮਹਾਰਾਜ ਜੀ ਦੀ ਉਹ ਕਿਰਪਾ ਵਰਸੀ ਜਿਹਨੂੰ ਆਪਾਂ ਬਚਨ ਆਪਾਂ ਪਹਿਲਾਂ ਸਾਂਝੇ ਕਰ ਚੁੱਕੇ ਹਾਂ। ਸੱਚੇ ਪਾਤਸ਼ਾਹ ਕਹਿੰਦੇ ਆ ਕਿ ਅਮੈ ਦ੍ਰਿਸ਼ਟ ਸ਼ੁਭ ਕਰੇ ਹਰੇ ਅਗ ਪਾਪ ਸਕਲ ਮਲ, ਕਿ ਉਹਨਾਂ ਦੀ ਦ੍ਰਿਸ਼ਟੀ ਐਸੀ ਹੈ। ਤੇ ਫਿਰ ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਆਪਣੇ ਹੱਥ ਦੇ ਨਾਲ ਪ੍ਰਸ਼ਾਦਾ ਖੁਦ ਛਕਾਇਆ ਹੋਵੇ। ਭਾਈ ਜੋਧ ਨੇ ਨਮਸਕਾਰ ਕੀਤੀ, ਚਰਨਾਂ ਦੇ ਉੱਪਰ ਸੀਸ ਰੱਖਿਆ। ਮਹਾਰਾਜ ਜੀ ਨੇ ਆਪਣਾ ਜਿਹੜਾ ਹੱਥ ਆ ਨਾ, ਭਾਈ ਜੋਧ ਜੀ ਦੇ ਸੀਸ ਦੇ ਉੱਪਰ ਰੱਖ ਦਿੱਤਾ, ਜਿਹਨੂੰ ਸਤਿਗੁਰੂ ਕਹਿੰਦੇ ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰ ਕੀਨੀ ਕਿਰਪਾ ਹਰ ਨਾਮ ਦਿਓ ਜਿਸ ਦੇਖ ਚਰਨ ਅਗਨ ਹਰਿਓ। ਤੇ ਅੰਦਰ ਜਿਹੜਾ ਪ੍ਰਗਾਸ ਹੋ ਗਿਆ, ਅੰਦਰ ਨਾਮ ਹੈ ਜਿਹੜਾ ਚੱਲਣ ਲੱਗ ਪਿਆ, ਜਿਹਨੂੰ ਮਹਾਰਾਜ ਕਹਿੰਦੇ ਕਿ ਸਵਾਸ ਸਵਾਸ ਸਿਮਰਨ ਕਰਨਾ। ਸਤਿਗੁਰੂ ਸਾਨੂੰ ਸਿਖਾਉਂਦੇ ਆ ਕਿ ਕਿਰਪਾ ਕਿੱਡੀ ਵੱਡੀ ਹੈ। ਜਿਹੜੇ ਕੀਤੇ ਕਰਮ ਨੇ, ਕਈ ਤਰ੍ਹਾਂ ਦੇ ਕੀਤੇ ਕਰਮ, ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਹੈ ਜਿਹੜੀ ਉਹ ਖਿੰਨ ਦੇ ਵਿੱਚ ਕੱਟ ਦਿੰਦੀ ਹੈ। ਮਾਲਕ ਦੇ ਕੋਲੋਂ ਸਦੈਵ ਇਹੀ ਮੰਗਿਆ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਵੀ ਉਹ ਨਾਮ, ਉਹ ਸੇਵਾ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾ ਦਿਓ ਕਿ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।